ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਹਾਂ। ਲਓ ਜੀ, ਮਾਰਨਿੰਗ ਦਾ ਟਾਈਮ ਹੈ, ਸਵੇਰ ਦੇ 5:30 ਵਜੇ ਦਾ ਟਾਈਮ ਤੇ ਸਵੇਰੇ ਸਵੇਰੇ ਇੰਨਾ ਬੱਦਲ ਚੜ੍ਹ ਆਇਆ ਸੀ, ਮੀਂਹ ਵੀ ਪੈ ਹਟਿਆ ਸੀ ਥੋੜ੍ਹਾ ਜਿਹਾ। ਤੇ ਅਸੀਂ ਵੈਸੇ ਬਾਹਰ ਮੰਜੇ ਡਾਹੇ ਹੋਏ ਸੀ ਰਾਤ, ਤੇ ਫਟਾਫਟ ਚੁੱਕ ਕੇ ਅੰਦਰ ਲੈ ਗਏ ਤੇ ਦੇਖ ਸਕਦੇ ਜੋ ਮੀਂਹ ਪੈ ਵੀ ਹਟਿਆ ਵਾ ਤੇ ਬੱਚੇ ਆਪਣੇ ਉੱਠ ਗਏ ਸੀ। ਇਹ ਤੜਕੇ ਹੀ ਉੱਠ ਜਾਂਦੇ ਆ, 5, 5:30 ਵਜੇ ਤੱਕ ਇਹ ਉੱਠ ਜਾਂਦੇ ਆ, ਸਾਡੇ ਨਾਲੋਂ ਵੀ ਜ਼ਿਆਦਾ ਕਾਹਲੇ ਆ। ਬਟ ਜਦੋਂ ਸਕੂਲ ਲੱਗ ਗਏ ਫੇਰ ਨਹੀਂ ਇੰਨਾ ਉੱਠਿਆ ਕਰਨਾ, ਹੁਣ ਹੀ ਉੱਠ ਜਾਂਦੇ ਆ ਘਰ ਰਹਿਣ ਦੇ ਚਾਅ 'ਚ, ਖੇਡਣ ਦੇ ਚਾਅ 'ਚ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਸੀ, ਬੱਦਲ ਵੀ ਬਹੁਤ ਜ਼ਿਆਦਾ ਚੜ੍ਹ ਆਏ ਸੀ ਤੇ ਮੀਂਹ ਬਿਲਕੁਲ ਥੋੜ੍ਹਾ ਥੋੜ੍ਹਾ ਪੈ ਹਟਿਆ ਸੀ ਤੇ ਬੱਚੇ ਆਪਣੇ ਬਾਹਰ ਮੀਂਹ ਦੇ ਵਿੱਚ ਖੇਡਣ ਦੇ ਸੀ। ਇਹਨਾਂ ਨੂੰ ਪੂਰਾ ਡਰ ਨਹੀਂ ਲੱਗਦਾ ਮੀਂਹ ਦੇ ਵਿੱਚ ਖੇਡਣ ਤੋਂ, ਬਸ ਬਾਹਰ ਆਪਣੀ ਮਸਤੀ ਦੇ ਵਿੱਚ ਅੰਦਰ ਵੀ ਆਪਣਾ ਖੇਡਣ ਦੇ ਸੀ। ਤੇ ਮੈਂ ਚਾਹ ਧਰ ਦਿੱਤੀ ਸੀ ਕਿਉਂਕਿ ਤੜਕੇ ਚਾਹ ਮੰਗਣ ਲੱਗ ਪੈਂਦੇ ਆ। ਸਾਡੇ ਘਰੋਂ ਹੋਰ ਕੋਈ ਸਵੇਰੇ ਇੰਨੀ ਚਾਹ ਨਹੀਂ, ਇੰਨੇ ਤੜਕੇ ਚਾਹ ਪੀਂਦਾ, ਬੱਚੇ ਹੀ ਚਾਹ ਪੀਂਦੇ ਆ। ਦੁੱਧ ਵੀ ਨਹੀਂ ਪੀਂਦੇ, ਦੁੱਧ ਨਾ ਮਤਲਬ ਹੋਰ ਤਰ੍ਹਾਂ ਅਜੀਬ ਜਿਹਾ ਲੱਗਦਾ ਇਹਨਾਂ ਨੂੰ, ਭਾਵੇਂ ਮਿੱਠਾ ਪਾ ਕੇ ਦੇ ਦੇ, ਭਾਵੇਂ ਜਿੱਦਾਂ ਮਰਜ਼ੀ, ਬਟ ਇਹਨਾਂ ਨੂੰ ਜਿੰਨਾ ਚਿਰ ਚਾਹ ਦੇ ਵਿੱਚ ਦੁੱਧ ਮਿਲਾ ਕੇ ਨਾ ਦੇਈਏ, ਓਨਾ ਚਿਰ ਇਹ ਪੀਂਦੇ ਨਹੀਂ ਆ। ਤੇ ਇੱਥੇ ਬਸ ਸਿਕੰਦਰ ਆਪਣੀ ਮਸਤੀ ਕਰਨ ਦਿਆ ਸੀ ਸਵੇਰੇ ਸਵੇਰੇ। ਕੱਲ੍ਹ ਮੈਂ ਵੀਡੀਓ ਕੋਈ ਵਲੌਗ ਨਹੀਂ ਸ਼ੂਟ ਕੀਤਾ ਤੇ ਵੈਸੇ ਜੱਸ ਹੋਣੀ ਕੱਲ੍ਹ ਮੇਲਾ ਦੇਖ ਕੇ ਆ ਗਏ ਸੀ। ਤੇ ਅੱਜ ਤਰੀਕ ਹੈਗੀ ਆ ਜੀ 1 ਜੁਲਾਈ ਤੇ 30 ਜੂਨ ਨੂੰ ਆ ਗਏ ਸੀ ਜੱਸ ਹੋਣੀ ਘਰ ਤੇ ਮੰਮੀ ਹੋਣੀ ਹਾਲੇ ਨਹੀਂ ਸੀ ਆਏ। ਤੇ ਅੱਜ ਸਵੇਰੇ ਸਵੇਰੇ ਮੌਸਮ ਖਰਾਬ ਹੋ ਗਿਆ। ਕੱਲ੍ਹ ਮੈਂ ਨਾ ਵੈਸੇ ਕੋਈ ਵੀਡੀਓ ਜ਼ਿਆਦਾਤਰ ਸ਼ੂਟ ਨਹੀਂ ਕੀਤੀ ਕਿਉਂਕਿ ਕੱਲ੍ਹ ਕੋਈ ਹੈ ਹੀ ਨਹੀਂ ਸੀ ਇੰਨਾ ਜ਼ਿਆਦਾ, ਮਤਲਬ ਕੋਈ ਸ਼ੂਟ ਕਰਨ ਨੂੰ ਹੈਗਾ ਹੀ ਨਹੀਂ। ਫਿਰ ਫੋਨ ਵੀ ਨਾ ਮੇਰਾ ਥੋੜ੍ਹਾ ਜਿਹਾ ਵਿੱਚੋਂ ਵਿੱਚੋਂ ਖਰਾਬ ਕਰਦਾ, ਇਸ ਕਰਕੇ ਮੈਂ ਇੱਕ ਦਿਨ ਛੱਡ ਕੇ ਵਲੌਗ ਸ਼ੂਟ ਕਰਦੀ ਹੁੰਦੀ ਹਾਂ। ਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਓ। ਤੇ ਲਓ ਜੀ, ਹੁਣ ਮੈਂ ਰਸੋਈ ਦੇ ਵਿੱਚ ਆ ਗਈ ਸੀ, ਚਾਹ ਬਣ ਗਈ ਸੀ ਆਪਣੀ। ਮੈਂ ਚਾਹ ਧਰ ਕੇ ਮਤਲਬ ਬਾਹਰ ਬੱਚਿਆਂ ਦੇ ਨਾਲ ਬੈਠ ਜਾਂਦੀ ਹੁੰਦੀ ਹਾਂ, ਖੇਡਣ ਲੱਗ ਪੈਂਦੀ ਹਾਂ। ਫਿਰ ਜਦੋਂ ਚਾਹ ਪਾਉਣੀ ਹੁੰਦੀ ਹੈ, ਮੇਰੇ ਮਗਰ ਹੀ ਆ ਜਾਂਦੇ ਆ ਕਿਉਂਕਿ ਸਵੇਰੇ ਸਵੇਰੇ ਚਾਹ ਚਾਹ ਕਰਨ ਲੱਗ ਪੈਂਦੇ ਆ ਤੇ ਫਿਰ ਮੈਨੂੰ ਜਲਦੀ ਦੇ ਨਾਲ ਚਾਹ ਬਣਾਉਣੀ ਪੈਂਦੀ ਆ, ਨਹੀਂ ਤਾਂ ਅਸੀਂ 6, 6:30 ਵਜੇ ਤੱਕ ਵੀ ਚਾਹ ਬਣਾ ਸਕਦੇ ਹਾਂ ਕਿਉਂਕਿ ਸਵੇਰੇ ਸਵੇਰੇ ਤਾਂ ਤੁਹਾਨੂੰ ਪਤਾ ਵਾ ਕਿ ਜਿਹਨੇ ਡਿਊਟੀ ਜਾਣਾ ਹੁੰਦਾ ਉਹਦੇ ਵਾਸਤੇ ਚਾਹ ਬਣਦੀ ਆ ਟਾਈਮ ਨਾਲ, ਪਰ ਸਾਡੇ ਘਰੋਂ ਇੰਨੇ ਤੜਕੇ ਕੋਈ ਡਿਊਟੀ ਨਹੀਂ ਜਾਂਦਾ ਇੰਨੇ ਟਾਈਮ ਦੇ ਨਾਲ ਤੇ ਫਿਰ ਅਸੀਂ ਲੇਟ ਬਣਾ ਲੈਂਦੇ ਹਾਂ, ਪਰ ਬੱਚਿਆਂ ਦੇ ਕਰਕੇ ਸਾਨੂੰ ਸੁਬਾਹ ਬਣਾਉਣੀ ਪੈਂਦੀ ਆ। ਬਸ ਅੱਜ 1 ਜੁਲਾਈ ਹੋ ਗਈ ਆ, ਇਹਨਾਂ ਦੇ ਸਕੂਲ ਵੀ ਲੱਗ ਜਾਣੇ ਆ ਬਸ ਮੰਡੇ ਤੋਂ। ਹੁਣ ਇਹਨਾਂ ਨੇ ਸਕੂਲ ਵੀ ਜਾਇਆ ਕਰਨਾ, ਫਿਰ ਸਾਨੂੰ ਹੋਰ ਜਲਦੀ ਦੇ ਨਾਲ ਉੱਠਣਾ ਪਿਆ ਕਰਨਾ।
ਫੇਰ ਨਹੀਂ ਇਹਨਾਂ ਨੇ ਉੱਠਿਆ ਕਰਨਾ। ਫਿਰ ਇਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਸਕੂਲ ਜਾਣਾ, ਬਸ ਹੁਣ ਖੇਡਣ ਦੇ ਚਾਅ ਦੇ ਵਿੱਚ ਹੀ ਮਤਲਬ ਉੱਠ ਪੈਂਦੇ ਆ ਟਾਈਮ ਦੇ ਨਾਲ। ਤੇ ਲਓ ਜੀ, ਆਪਣੀ ਚਾਹ ਵੀ ਬਣ ਗਈ ਸੀ, ਬੱਚਿਆਂ ਨੂੰ ਦੇ ਕੇ ਉਸ ਤੋਂ ਬਾਅਦ ਅਸੀਂ ਆਪ ਪੀਂਦੇ ਹਾਂ। ਤੇ ਮੀਂਹ ਪੈਣ ਡਿਆ ਸੀ ਬਾਹਰ ਤੇ ਮੌਸਮ ਬੜਾ ਖਰਾਬ ਹੋ ਗਿਆ ਸੀ। ਫਿਰ 5:30 ਵਜੇ ਚਾਹ ਪੀ ਕੇ ਅਸੀਂ ਫਿਰ ਮਤਲਬ ਪੈ ਗਏ ਸੀ। ਫਿਰ 7 ਕੁ ਵਜੇ ਉੱਠੇ ਸੀ, ਕਿਉਂਕਿ ਇੰਨੇ ਤੜਕੇ ਤੜਕੇ ਕਿਹੜਾ ਕੰਮ ਕਰਨਾ ਹੁੰਦਾ। ਉਸ ਤੋਂ ਬਾਅਦ ਨਹਾ ਧੋ ਕੇ ਆਪਾਂ, ਮੀਂਹ ਥੋੜ੍ਹਾ ਥੋੜ੍ਹਾ ਹਟ ਗਿਆ ਸੀ, ਇੰਨਾ ਜ਼ਿਆਦਾ ਵੀ ਨਹੀਂ ਪਿਆ, ਬਸ ਘੰਟਾ 2 ਘੰਟੇ ਪੈਂਦਾ ਰਿਹਾ ਤੇ ਬਾਅਦ ਵਿੱਚ ਹਟ ਗਿਆ ਸੀ। ਜਦੋਂ ਹਟਿਆ ਸੀ ਉਦੋਂ ਹੀ ਉੱਠੇ ਫਿਰ, ਤੇ ਫਿਰ ਲੱਗ ਗਏ ਆਪਣਾ ਨਹਾ ਧੋ ਕੇ ਆਪਣੇ ਕੰਮਾਂ ਕਾਰਾਂ 'ਤੇ। ਤੇ ਇੱਥੇ ਮੈਂ ਰਾਤ ਦੇ ਭਾਂਡੇ ਹੋਏ ਧੋਤੇ ਲਗਾਉਣ ਡਈ ਸੀ, ਟਿਕਾ ਦਿੰਦੀ ਸਵੇਰੇ ਸਵੇਰੇ। ਤੇ ਜਦੋਂ ਸਵੇਰੇ ਚਾਹ ਬਣਾਉਂਦੀ ਹੁੰਦੀ ਉਦੋਂ ਵੈਸੇ ਟਿਕਾ ਦਿੰਦੀ ਹਾਂ, ਪਰ ਅੱਜ ਬੱਚਿਆਂ ਨੇ ਬੜਾ ਤੰਗ ਕੀਤਾ ਹੋਇਆ ਸੀ ਸਵੇਰੇ ਸਵੇਰੇ, ਤੇ ਫਿਰ ਮੈਨੂੰ ਹੁਣ ਇਸ ਟਾਈਮ ਟਿਕਾਉਣੇ ਪਏ। ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਸੋ ਇੱਥੇ ਆਪਾਂ ਆਪਣੇ ਜਿਹੜੇ ਬਰਤਨ ਸੀ ਉਹ ਟਿਕਾ ਦਿੱਤੇ ਸੀ ਤੇ ਉਸ ਤੋਂ ਬਾਅਦ ਮੈਂ ਲੱਗ ਪਈ ਆਟਾ ਗੁੰਨਣ, ਕਿਉਂਕਿ ਸਰਦਾਰ ਜੀ ਉਹਨਾਂ ਨੇ ਜਾਣਾ ਸੀ ਡਿਊਟੀ ਆਪਣੀ ਤੇ। ਤੇ ਟਾਈਮਿੰਗ ਹੋ ਗਈ ਸੀ 9 ਕੁ ਵਜੇ ਦੀ, 8:30 ਵਜੇ ਦਾ ਟਾਈਮ ਸੀ। ਤੇ ਫਿਰ ਮੈਂ ਆਟਾ ਗੁੰਨਣ ਲੱਗ ਪਈ ਤੇ ਨਾਲ ਦੀ ਨਾਲ ਹੀ ਉਹ ਚਾਹ ਵੀ ਮੰਗਣ ਲੱਗ ਪਏ ਸੀ ਸਾਰੇ ਜਣੇ। ਫਿਰ ਦੁਬਾਰਾ ਆਪਾਂ ਚਾਹ ਵੀ ਮਤਲਬ ਨਾਲ ਦੀ ਨਾਲ ਜੱਸ ਨੇ ਧਰ ਦਿੱਤੀ ਸੀ। ਉਹ ਮੈਂ ਵਿੱਚ ਨਾ ਵੀਡੀਓ ਦੀ ਕਲਿੱਪ ਨਹੀਂ ਲਈ ਹੋਈ, ਕਿਉਂਕਿ ਥੋੜ੍ਹਾ ਜਿਹਾ ਨਾ ਉੱਥੇ ਪ੍ਰੋਬਲਮ ਆ ਗਈ, ਕਿਉਂਕਿ ਕੈਮਰੇ ਦੇ ਮੂਹਰੇ ਖੜ੍ਹ ਗਈ ਸੀ ਜੱਸ ਆਣ ਕੇ, ਫਿਰ ਇਸ ਕਰਕੇ ਮੈਨੂੰ ਉਹ ਕੱਟਣੀ ਪਈ ਵੀਡੀਓ। ਤੇ ਸੋ ਬਾਹਰ ਹਾਲੇ ਵੀ ਨਾ ਥੋੜ੍ਹੀ ਥੋੜ੍ਹੀ ਬਾਰਿਸ਼ ਹੋਈ ਜਾਂਦੀ ਸੀ, ਮੀਂਹ ਪਈ ਜਾਂਦਿਆ ਸੀ ਥੋੜ੍ਹਾ ਥੋੜ੍ਹਾ। ਹਾਲੇ ਆਪਣਾ ਘਰ ਦਾ ਕੋਈ ਵੀ ਕੰਮ ਨਹੀਂ ਸੀ ਜਿਹੜਾ ਕੋਈ ਵੀ ਨਹੀਂ ਨਿਬੜਿਆ, ਸਿਰਫ ਸਵੇਰ ਦੀ ਚਾਹ ਪੀਤੀ ਤੇ ਰਸੋਈ ਦੇ ਵਿੱਚ ਥੋੜ੍ਹਾ ਬਹੁਤਾ ਖਲਾਰਾ ਚੱਕਿਆ, ਆਟਾ ਊਟਾ ਗੁੰਨ ਕੇ ਰੱਖਿਆ, ਝਾੜੂ ਵਗੈਰਾ ਆਪਣਾ ਹਾਲੇ ਸਾਰਾ ਹੀ ਲੱਗਣ ਵਾਲਾ ਸੀ। ਤੇ ਮੀਂਹ ਪੈਣ ਡਿਆ ਸੀ ਹਾਲੇ ਥੋੜ੍ਹਾ ਥੋੜ੍ਹਾ, ਬਾਹਰ ਗਿੱਲਾ ਸੀ ਵਿਹੜਾ ਤੇ, ਪਰ 10-11 ਵਜੇ ਨੂੰ ਐ ਮੀਂਹ ਹਟ ਕੇ ਵਿਹੜਾ ਨਾ ਥੋੜ੍ਹਾ ਥੋੜ੍ਹਾ ਸਿੱਲਾ ਜਿਹਾ ਹੋ ਗਿਆ ਸੀ। ਤੇ ਆਟਾ ਗੁੰਨ ਕੇ ਚਾਹ ਆਪਣੀ ਬਣ ਗਈ ਸੀ। ਤੇ ਇੱਥੇ ਨਾਲ ਦੀ ਨਾਲ ਮੈਂ ਬਣਾਉਣ ਲੱਗ ਪਈ ਪਰੌਂਠੀਆਂ, ਕਿਉਂਕਿ ਅੱਜ ਪਰੌਂਠੀਆਂ ਦੀ ਫਰਮਾਇਸ਼ ਕੀਤੀ ਹੋਈ ਸੀ ਸਾਰਿਆਂ ਨੇ ਕਿ ਪਰੌਂਠੀਆਂ ਖਾਣੀਆਂ ਵਾ। ਇਹ ਆਲੂ ਨਿਊਟਰੀਆਂ ਦੀ ਸਬਜ਼ੀ ਬਣਾਈ ਸੀ ਆਪਣੀ ਉਹ ਜਿਹੜੀ ਉੱਦਣ ਵਾਲੀ, ਉਸ ਤੋਂ ਬਾਅਦ ਆਪਾਂ ਕੋਈ ਸਬਜ਼ੀ ਨਹੀਂ ਬਣਾਈ। ਤੇ ਕੱਲ੍ਹ ਸ਼ਾਮਾਂ ਦਾ ਆਪਣਾ ਉਹਦੇ ਨਾਲ ਡੰਗ ਹੋ ਗਿਆ ਤੇ ਅੱਜ ਥੋੜ੍ਹੀ ਜਿਹੀ ਸੀ ਤੇ ਖਾਣ ਨੂੰ ਨਹੀਂ ਦਿਲ ਕੀਤਾ, ਇਸ ਕਰਕੇ ਸੋਚਿਆ ਕਿ ਪਰੌਂਠੀਆਂ ਖਾ ਲਈਏ ਲਾਹ ਕੇ। ਤੇ ਪਰੌਂਠੀਆਂ ਖਾ ਕੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਕਿਚਨ ਦੀ ਕਲੀਨਿੰਗ ਕੀਤੀ, ਝਾੜੂ ਵਗੈਰਾ ਲਗਾਇਆ। 10-11 ਵਜੇ ਨੂੰ ਮੀਂਹ ਹਟ ਗਿਆ ਸੀ ਤੇ ਫਿਰ ਆਪਣਾ ਘਰ ਦੇ ਕੰਮ ਧੰਦੇ ਹਾਲੇ ਕਰਨ ਹੀ ਡਿਆ ਸੀ, ਨਿਬੇੜਨ ਹੀ ਡਿਆ ਸੀ ਤੇ ਆਪਾਂ ਨੂੰ ਇੱਕ ਕਾਲ ਆ ਗਈ ਕਿ ਆਪਣੇ ਘਰ ਅੱਜ ਆਉਣੇ ਆ ਪ੍ਰਾਹੁਣੇ। ਤੇ ਪ੍ਰਾਹੁਣੇ ਆਉਣੇ ਆ ਜੀ ਆਪਣੇ ਚਾਰ ਪੰਜ ਜਣੇ। ਤੇ ਜਸਪ੍ਰੀਤ ਦੀ ਭੂਆ ਜੀ ਨੇ, ਫੁੱਫੜ ਜੀ ਨੇ, ਉਹਨਾਂ ਦੇ ਬੱਚਿਆਂ ਨੇ ਆਉਣਾ ਸੀ। ਤੇ ਇਸ ਕਰਕੇ ਫਿਰ ਜਿਹੜਾ ਮੈਂ ਹੌਲੀ ਹੌਲੀ ਕੰਮ ਨਿਬੇੜਨ ਡਈ ਸੀ, ਫਿਰ ਮੈਨੂੰ ਜਲਦੀ ਜਲਦੀ ਨਿਬੇੜਨਾ ਪਿਆ। ਤੇ ਹਾਲੇ ਆਪਾਂ ਕੋਈ ਵੀ ਘਰ ਦੀ ਸਾਫ਼ ਸਫਾਈ ਨਹੀਂ ਸੀ ਕੀਤੀ। ਵੈਸੇ ਉਹਨਾਂ ਨੇ 12 12:30 ਵਜੇ ਤੱਕ ਆ ਗਿਆ ਸੀ। ਉਸ ਤੋਂ ਪਹਿਲਾਂ ਆਪਣੇ ਜਿਹੜੇ ਸਾਰੇ ਕੰਮ ਧੰਦੇ ਹੋ ਗਏ ਸੀ ਤੇ ਇੱਥੇ ਬਸ ਪਰੌਂਠੀਆਂ ਸਾਰੇ ਜਣੇ ਖਾਂਦੇ ਸੀ, ਜਸ ਨਾਲੋਂ ਨਾਲ ਫੜਾਈ ਜਾਂਦੀ ਸੀ। ਤੇ ਲਓ ਜੀ, ਤੁਹਾਨੂੰ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ ਨੇ। ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਵੀਡੀਓ ਨੂੰ ਸਾਰੇ ਜਣੇ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਲਾਈਕ ਸਾਰੇ ਜਣੇ ਜ਼ਰੂਰ ਕਰਕੇ ਜਾਇਆ ਕਰੋ ਤੇ ਪਹਿਲਾਂ ਵਾਂਗੂ ਸਾਥ ਤੇ ਸਪੋਰਟ ਆਪਣਾ ਬਣਾਈ ਰੱਖਿਓ। ਤੇ ਇੱਥੇ ਬਸ ਅਸੀਂ ਜਲਦੀ ਜਲਦੀ ਨਾਲੋਂ ਨਾਲ ਰਲ ਮਿਲ ਕੇ ਅਸੀਂ ਪਰੌਂਠੀਆਂ ਬਣਾਉਂਦੀਆਂ ਸੀ। ਫੁਲਕੇ ਵੀ ਅਸੀਂ ਐਵੇਂ ਹੀ ਬਣਾਉਂਦੇ ਹਾਂ ਰਲ ਮਿਲ ਕੇ। ਜਸ ਨਾਲ ਦੀ ਨਾਲ ਪੀੜੇ ਕਰੀ ਜਾਂਦੀ ਹੁੰਦੀ, ਚੁੰਡੇ ਕਰੀ ਜਾਂਦੀ ਹੁੰਦੀ, ਮੈਂ ਵੇਲ ਵੇਲ ਕੇ ਸੇਕੀ ਜਾਂਦੀ ਹੁੰਦੀ ਹਾਂ। ਤੇ ਬਾਹਰ ਦਾ ਤੁਹਾਨੂੰ ਮੌਸਮ ਦਿਖਾ ਦਾਂ। ਇਹ ਟਾਈਮ ਹੋ ਗਿਆ ਜੀ ਸਾਢੇ ਕੁ 11 ਵਜੇ ਦੀ ਤੇ ਰੋਟੀ ਪਾਣੀ ਖਾ ਕੇ ਆਪਾਂ ਬਰਤਨ ਸਾਫ਼ ਕਰਕੇ ਝਾੜੂ ਵਗੈਰਾ ਲਗਾ ਲਿਆ ਸੀ। ਮੈਂ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਸ਼ੂਟ ਕੀਤੀ। ਸਾਢੇ ਕੁ 11 ਵਜੇ ਦਾ ਟਾਈਮ ਹੋ ਗਿਆ ਸੀ ਤੇ ਬਾਹਰ ਨਾ ਵਿਹੜਾ ਵੀ ਆਪਣਾ ਜਿਹੜਾ ਸੁੱਕ ਗਿਆ ਸੀ, ਮਾੜਾ ਮਾੜਾ ਸਿੱਲਾ ਸੀ ਤੇ ਝਾੜੂ ਮੈਂ ਕੱਢ ਲਿਆ ਸੀ, ਅੰਦਰੋਂ ਵੀ ਕੱਢ ਲਿਆ ਸੀ, ਬਾਹਰੋਂ ਵੀ ਕੱਢ ਲਿਆ ਸੀ। ਬੱਚਿਆਂ ਨੂੰ ਨਵਾ ਕੇ ਉਹਨਾਂ ਦੇ ਸਿਰ ਵੀ ਵਹਾ ਦਿੱਤੇ ਸੀ। ਮੈਨੂੰ ਇਹ ਸੀ ਕਿ ਵਲੌਗ ਜ਼ਿਆਦਾ ਲੰਬਾ ਹੋ ਜਾਣਾ, ਫਿਰ ਆਪਾਂ ਪਿੱਛੋਂ ਇੰਨਾ ਕੁ ਮਤਲਬ ਨਹੀਂ ਲਿਆ ਹੋਇਆ। ਤੇ ਲਓ ਜੀ, ਇੱਥੇ ਬੱਚੇ ਆਪਣੇ ਨਹਾ ਧੋ ਕੇ ਬੈਠੇ ਸੀ ਤੇ ਇਹ ਪੈਨ ਲਿਆਂਦੇ ਸੀ ਸੌਂਫ ਵਾਲੇ ਤੇ ਬੱਚਿਆਂ ਨੇ ਖਿਲਾਰ ਤੇ। ਇਹ ਆਪਣੇ ਮਾਮਾ ਜੀ ਦੀ ਬੇਟੀ ਆਈ ਹੋਈ ਸੀ ਕੱਲ੍ਹ, ਜਸਪ੍ਰੀਤ ਉਹਨਾਂ ਨਾਲ ਹੀ ਆਈ ਸੀ ਕਿਉਂਕਿ ਉਹਨਾਂ ਦੇ ਕੋਲ ਹੀ ਗਿਆ ਸੀ ਨਾ, ਤੇ ਉਹਨਾਂ ਦੇ ਫਿਰ ਨਾਲ ਹੀ ਆ ਗਈ ਹੈ ਕਿਉਂਕਿ ਹਲੇ ਛੁੱਟੀਆਂ ਸੀ ਤੇ ਇਸ ਕਰਕੇ ਕਹਿੰਦੀ ਚਲੋ 2-4 ਦਿਨ ਤੁਹਾਡੇ ਕੋਲ ਲਾ ਆਉਂਦੀ ਹਾਂ। ਤੇ ਬੱਚੇ ਇੱਥੇ ਆਪਣੇ ਖੇਡਣ ਦੇ ਸੀ ਦੋਨੋਂ, ਸਿਕੰਦਰ ਤੇ ਸੁਲਤਾਨ। ਤੇ ਆਪਣੇ ਸਾਰਾ ਕੰਮ ਹੋ ਗਿਆ ਸੀ ਜਿਹੜਾ, ਤੇ ਪ੍ਰਾਹੁਣੇ ਆਉਣ ਹੀ ਵਾਲੇ ਸੀ ਥੋੜ੍ਹਾ ਕੁ ਟਾਈਮ ਬਾਅਦ, ਮਤਲਬ ਪ੍ਰਾਹੁਣੇ ਆ ਗਏ। 12 ਕੁ ਵਜੇ ਨੂੰ ਆ ਗਏ ਸੀ, 12, ਸਾਢੇ ਕੁ 12 ਵਜੇ ਦਾ ਟਾਈਮ ਹੋਣਾ। ਤੇ ਲਓ ਜੀ, ਇੱਥੇ ਆਪਾਂ ਬਾਹਰ ਪ੍ਰਾਹੁਣੇ ਆਏ, ਕਿਉਂਕਿ ਮੈਂ ਹਲੇ ਝਿਜਕਦੀ ਸੀ, ਮੈਂ ਵੀਡੀਓ ਨਹੀਂ ਸ਼ੂਟ ਕੀਤੀ ਪ੍ਰਾਹੁਣੇ ਆਇਆਂ ਦੀ, ਕਿਉਂਕਿ ਤੁਹਾਨੂੰ ਪਤਾ ਜਦੋਂ ਕਿਸੇ ਨੇ ਪਹਿਲੀ ਵਾਰ ਆਉਣਾ ਹੋਵੇ ਤੇ ਥੋੜ੍ਹਾ ਜਿਹਾ ਹਿਚਕਿਚਾਹਟ ਰਹਿੰਦੀ ਹੈ। ਮੈਨੂੰ ਮਤਲਬ ਨਾ ਸ਼ਰਮ ਜਿਹੀ ਬਹੁਤ ਆਉਂਦੀ ਹੈ ਇੱਦਾਂ ਕਿਸੇ ਦੀ ਵੀਡੀਓ ਬਣਾਉਣ 'ਚ, ਮਤਲਬ ਹੁੰਦਾ ਹੀ ਹੈ, ਮੈਨੂੰ ਬਹੁਤ ਜ਼ਿਆਦਾ ਹੁੰਦਾ। ਮੈਂ ਆਪਣੀ ਬਣਾ ਲਾਂ, ਕੋਈ ਚੱਕਰ ਨਹੀਂ ਆ, ਬਟ ਮੈਂ ਕਿਸੇ ਦੇ ਸਾਹਮਣੇ ਵੀਡੀਓ ਦੇ ਵਿੱਚ ਬੋਲ ਵੀ ਨਹੀਂ ਸਕਦੀ। ਪਤਾ ਨਹੀਂ ਹਜੇ ਕਿਉਂ, ਮਤਲਬ ਮੇਰੇ ਮਨ ਦੇ ਵਿੱਚ ਨਾ ਉਹ ਡਰ ਜਿਹਾ ਨਹੀਂ ਜਾਣ ਦਿਆ ਹਾਲੇ। ਜਿੱਦਣ ਉਹ ਚਲੇ ਗਿਆ, ਬਸ ਸਾਰਾ ਕੁਝ ਹੋ ਜਾਣਾ ਵਧੀਆ ਵਧੀਆ। ਤੇ ਪਰ ਤੁਸੀਂ ਮੈਨੂੰ ਜ਼ਰੂਰ ਸਪੋਰਟ ਕਰਿਆ ਕਰੋ, ਕਿਉਂਕਿ ਮੈਂ ਤੁਹਾਡੀ ਸਪੋਰਟ ਦੇ ਨਾਲ ਹੀ ਇੱਥੋਂ ਤੱਕ ਆਈ ਹਾਂ ਅਤੇ ਅੱਗੇ ਵੀ ਜਾਣਾ ਵਾ, ਕਿਉਂਕਿ ਮੈਨੂੰ ਤੁਹਾਡੇ ਸਾਰਿਆਂ ਤੋਂ ਬਹੁਤ ਜ਼ਿਆਦਾ ਪਿਆਰ ਮਿਲਿਆ, ਸਪੋਰਟ ਮਿਲੀ ਅਤੇ ਬਹੁਤ ਲਾਈਕ ਕਰਦੇ ਜੋ ਤੁਸੀਂ, ਕਿਉਂਕਿ ਮੈਂ ਇੰਨੇ ਟਾਈਮ ਬਾਅਦ ਵੀ ਵੀਡੀਓ ਪਾ ਲਾਂ ਅਤੇ ਤੁਸੀਂ ਤਾਂ ਵੀ ਮੈਨੂੰ ਦੇਖਦੇ ਜੋ, ਮੇਰੀ ਵੀਡੀਓ ਦੀ ਵੇਟ ਕਰਦੇ ਰਹਿੰਦੇ ਜੋ, ਬਹੁਤ ਵਧੀਆ ਲੱਗਾ। ਤੇ ਪਹਿਲਾਂ ਆਪਾਂ ਕੋਲਡ ਡਰਿੰਕ ਪਾ ਕੇ ਲੈ ਕੇ ਗਏ ਸੀ ਤੇ ਉਸ ਤੋਂ ਬਾਅਦ ਥੋੜ੍ਹਾ ਕੁ ਟਾਈਮ ਬੈਠ ਕੇ ਫਿਰ ਮੈਂ ਚਾਹ ਵੀ ਨਾਲੇ ਬਣਾਤੀ ਤੇ ਇੱਥੇ ਨਾਲ ਦੀ ਨਾਲ ਆਪਾਂ ਸਬਜ਼ੀ ਦਾ ਵੀ ਤੜਕਾ ਵਗੈਰਾ ਬਣਾ ਲਿਆ ਸੀ। ਉਹ ਤਾਂ ਪਹਿਲਾਂ ਹੀ ਬਣਾ ਲਿਆ ਸੀ, ਮਤਲਬ ਝਾੜੂ ਜਦੋਂ ਲਗਾਉਂਦੀ ਸੀ ਮੈਂ ਉਦੋਂ ਜਸ ਨੇ ਗੰਢੇ ਵਗੈਰਾ ਛਿੱਲ ਲਏ ਸੀ, ਲਸਣ ਵਗੈਰਾ, ਆਲੂ ਉਲੂ ਸਾਰਾ ਕੁਝ। ਮਟਰ ਪਨੀਰ ਦੀ ਸਬਜ਼ੀ ਬਣਾਉਣੀ ਸੀ ਆਪਾਂ। ਤੇ ਇੱਥੇ ਬਸ ਆਪਣੀ ਜਿਹੜੀ ਚਾਹ ਸੀ ਬਣ ਗਈ, ਫਿਰ ਆਪਾਂ ਨਾਲ ਨਾਲ ਮੈਂ ਤੇ ਜਸ ਨੇ ਪਾ ਕੇ ਸਾਰਿਆਂ ਨੂੰ ਫੜਾ ਦਿੱਤੀ ਤੇ ਆਟਾ ਵਗੈਰਾ ਵੀ ਆਪਾਂ ਗੁੰਨ ਕੇ ਰੱਖ ਲਿਆ ਸੀ। ਤੇ ਬਾਹਰ ਸਵੇਰੇ ਸਵੇਰੇ ਇੰਨਾ ਮੀਂਹ, ਉਸ ਤੋਂ ਬਾਅਦ ਠੰਡਾ ਮੌਸਮ ਤੇ ਹੁਣ ਇੰਨੀ ਜ਼ਿਆਦਾ ਧੁੱਪ, ਇੰਨਾ ਜ਼ਿਆਦਾ ਗਰਮੀ ਹੋ ਗਈ ਸੀ, ਬਹੁਤ ਮੰਦੇ ਹਾਲ ਹੁੰਦਾ ਸੀ ਰਸੋਈ ਦੇ ਵਿੱਚ। ਤੇ ਕੁਝ ਨਾ ਪੁੱਛੋ, ਇੰਨੀ ਜ਼ਿਆਦਾ ਗਰਮੀ ਹੋ ਗਈ ਸੀ ਨਾ, ਪਤਾ ਨਹੀਂ ਮੌਸਮ ਅੱਜ ਕੱਲ੍ਹ ਕਰਦਾ ਕੀ ਆ, ਸਵੇਰੇ ਸਵੇਰੇ ਮੀਂਹ, ਉਸ ਤੋਂ ਬਾਅਦ ਠੰਡਾ ਮੌਸਮ, ਉਸ ਤੋਂ ਬਾਅਦ ਧੁੱਪ, ਬਸ ਇੱਦਾਂ ਹੀ ਚੱਲਦਾ ਰਹਿੰਦਾ ਵਾ। ਤੇ ਲਓ ਜੀ, ਤੁਸੀਂ ਵੀ ਆ ਜਾਓ, ਪੀ ਲਓ ਸਾਰੇ ਜਣੇ ਚਾਹ। ਤੇ ਮੈਂ ਤੁਹਾਡੇ ਨਾਲ ਗੱਲ ਕਰਨ ਡਈ ਸੀ ਕਿ ਮੈਨੂੰ ਨਾ ਮਤਲਬ ਹੁੰਦਾ ਵਾ ਕਿਸੇ ਦੇ ਸਾਹਮਣੇ ਬੋਲਣ ਤੋਂ ਨਾ ਇੱਕ ਅਜੀਬ ਜਿਹੀ ਮਨ ਦੇ ਵਿੱਚ ਨਾ ਘਬਰਾਹਟ ਜਿਹੀ ਹੁੰਦੀ ਆ, ਪਰ ਜਦੋਂ ਇੱਦਾਂ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਗੱਲਾਂ ਕਰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ। ਤੁਸੀਂ ਮੇਰੀ ਵੀਡੀਓ ਵੀ ਦੇਖਦੇ ਜੋ, ਮੈਨੂੰ ਪਿਆਰ ਕਰਦੇ ਜੋ, ਸੋਹਣੇ ਸੋਹਣੇ ਕਮੈਂਟ ਕਰਦੇ ਜੋ, ਬਹੁਤ ਵਧੀਆ ਲੱਗਦਾ ਵਾ। ਪਰ ਮੈਨੂੰ ਇੱਦਾਂ ਹੁੰਦਾ ਕਿ ਮੈਂ ਜੇ ਕਿਸੇ ਨੂੰ ਵਲੋਗ ਦੇ ਵਿੱਚ ਲੈ ਲਿਆ, ਅਗਲਾ ਕੀ ਸੋਚੂਗਾ, ਕਿੱਦਾਂ ਗੱਲਾਂ ਕਰੂਗਾ, ਕਿਉਂਕਿ ਗੱਲਾਂ ਕਰਨ ਵਾਲੇ ਕਰੀ ਜਾਂਦੇ ਆ, ਮੈਨੂੰ ਇਕੱਲੀ ਨੂੰ ਵੀ ਕਰੀ ਜਾਂਦੇ ਆ, ਬਹੁਤ ਕੁਝ ਬੋਲਦੇ ਆ ਲੋਕੀ, ਪਰ ਮੈਂ ਪਰਵਾਹ ਨਹੀਂ ਕਰਦੀ। ਜਦੋਂ ਮੈਂ ਪਰਵਾਹ ਕਰਨ ਲੱਗ ਜਾਂਦੀ ਹਾਂ ਨਾ, ਉਦੋਂ ਮੈਨੂੰ ਇਹ ਹੁੰਦਾ ਕਿ ਮੈਂ ਵਲੋਗ ਪਾਉਣੇ ਬੰਦ ਕਰਦਾਂ, ਆਪਣਾ ਚੈਨਲ ਬੰਦ ਕਰਦਾਂ। ਪਰ ਕਿਸੇ ਵੇਲੇ ਮਨ ਦੇ ਵਿੱਚ ਡਰ ਜਿਹਾ ਵੀ ਹੋ ਜਾਂਦਾ ਕਿ ਇੰਨੇ ਚਿਰ ਦੀ ਮਿਹਨਤ ਕੀਤੀ ਆ ਤੇ ਉਹ ਕਿਉਂ ਵਿਅਰਥ ਗਵਾਉਣੀ ਆ, ਮੈਂ ਆਪਣਾ ਕੰਮ ਚਲਾਈ ਜਾਂਦੀ ਹਾਂ, ਕਿਉਂਕਿ ਜਿਹੜੇ ਮੈਨੂੰ ਦੇਖਦੇ ਆ, ਪਸੰਦ ਕਰਦੇ, ਉਹਨਾਂ ਨੇ ਦੇਖੀ ਜਾਣਾ, ਜਿਨ੍ਹਾਂ ਨੇ ਬੋਲਣਾ ਉਹਨਾਂ ਬੋਲੀ ਜਾਣਾ ਵਾ, ਕਿਉਂਕਿ ਆਂਹਦੇ ਹੁੰਦੇ ਨਾ, ਦਾਤੀ ਨੂੰ ਇੱਕ ਪਾਸੇ ਦੰਦੇ ਤੇ ਦੁਨੀਆ ਨੂੰ ਦੋਵੇਂ ਪਾਸੇ ਆ। ਤੇ ਇਸ ਕਰਕੇ ਦੁਨੀਆ ਨਹੀਂ ਕਿਸੇ ਪਾਸੇ ਵੀ ਟਿਕਣ ਦਿੰਦੀ, ਆਪਣੇ ਰਿਸ਼ਤੇਦਾਰ ਵੀ ਕਰੀ ਜਾਂਦੇ ਆ, ਸਾਰੇ ਲੋਕ ਕਰੀ ਜਾਂਦੇ ਆ ਗੱਲਾਂ, ਜਿੰਨੇ ਕਰਨੀਆਂ ਕਰੀ ਜਾਣੀਆਂ ਵਾ, ਕਿਉਂਕਿ ਗੱਲਾਂ ਆਂਹਦੇ ਹੁੰਦੇ ਨਾ, ਕੰਧਾਂ ਦੇ ਵੀ ਕੰਨ ਹੁੰਦੇ ਆ, ਗੱਲਾਂ ਪਹੁੰਚਦੀਆਂ ਪਹੁੰਚਦੀਆਂ ਪਹੁੰਚ ਹੀ ਜਾਂਦੀਆਂ ਵਾ। ਤੇ ਇਸ ਕਰਕੇ ਨਾ ਕਿਸੇ ਨੂੰ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੀਦਾ ਹੁੰਦਾ ਕਿ ਅਸੀਂ ਕਿੱਦਾਂ ਦੇ ਆ, ਅਗਲੇ ਨੂੰ ਅਸੀਂ ਕਿੱਦਾਂ ਜੱਜ ਕਰਨ ਦੇ ਆ। ਇਸ ਕਰਕੇ ਸੋ ਕਿਸੇ ਨੂੰ ਕੋਈ ਵਾਧੂ ਘਾਟੂ ਗੱਲ ਨਾ ਕਰਿਆ ਕਰੋ, ਪਹਿਲਾਂ ਆਪਣੇ ਬਾਰੇ ਸੋਚਿਆ ਕਰੋ। ਮੇਰਾ ਇੱਕ ਅਸੂਲ ਹੈ ਕਿ ਮੈਂ ਕਿਸੇ ਬਾਰੇ ਵੀ ਵਲੋਗ ਦੇ ਵਿੱਚ ਕੋਈ ਮਾੜੀ ਚੰਗੀ ਗੱਲ ਨਹੀਂ ਕੀਤੀ, ਭਾਵੇਂ ਉਹ ਕੋਈ ਵਲੋਗਰ ਆ, ਭਾਵੇਂ ਉਹ ਕੋਈ ਰਿਸ਼ਤੇਦਾਰ ਆ, ਭਾਵੇਂ ਜਿਹੜਾ ਮਰਜ਼ੀ ਆ। ਮੈਂ ਕਿਸੇ ਦੇ ਬਾਰੇ ਕੋਈ ਅੱਜ ਤੱਕ ਮਾੜੀ ਚੰਗੀ ਨਹੀਂ ਕੀਤੀ। ਮੈਂ ਜਿੰਨੀਆਂ ਵੀ ਗੱਲਾਂ ਕੀਤੀਆਂ ਵਾ, ਆਪਣੀਆਂ ਹੀ ਕੀਤੀਆਂ ਵਾ, ਆਪਣੇ ਬੱਚਿਆਂ ਬਾਰੇ, ਆਪਣੇ ਪਰਿਵਾਰ ਬਾਰੇ। ਤੇ ਕਿਉਂਕਿ ਕਿਸੇ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਮੈਂ ਕਿੱਦਾਂ ਦਾ ਵਾਂ। ਤੇ ਸੋ ਸਾਰੇ ਜਣੇ ਪਿਆਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਤੇ ਲਓ ਜੀ, ਆਪਣਾ ਦੁਪਹਿਰ ਦਾ ਜਿਹੜਾ ਖਾਣਾ ਪੀਣਾ ਨਿਬੜ ਗਿਆ ਸੀ ਤੇ ਆਪਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਹਾਂ। ਤੇ ਸੋ ਛੱਡੋ, ਕੋਈ ਨਾ, ਹੋਰ ਕਿਸੇ ਵਲੋਗ 'ਚ ਕਰਾਂਗੇ ਆਪਾਂ। ਤੇ ਉਸ ਤੋਂ ਬਾਅਦ ਆਪਾਂ ਨਹਾ ਧੋ ਕੇ ਆਪਣੇ ਕੱਪੜੇ ਵਗੈਰਾ ਵੀ ਧੋ ਲਏ ਸੀ, ਕੋਈ ਵਲੋਗ ਨਹੀਂ ਸ਼ੂਟ ਕੀਤਾ ਉਦੋਂ। ਤੇ ਸ਼ਾਮ ਨੂੰ ਫਿਰ ਆਪਣਾ ਆਟਾ ਜਿਹੜਾ ਥੋੜ੍ਹਾ ਜਿਹਾ ਗੁੱਝਾ ਹੈਗਾ ਸੀ, ਥੋੜ੍ਹਾ ਜਿਹਾ ਹੋਰ ਗੁੰਨ ਕੇ ਤੇ ਆਪਾਂ ਨਾਲ ਬਣਾ ਲਈਆਂ ਪੂੜੀਆਂ, ਕਿਉਂਕਿ ਪ੍ਰਾਹੁਣਿਆਂ ਨੇ ਅੱਜ ਅਸੀਂ ਇੱਥੇ ਹੀ ਰੁਕਣਾ ਸੀ। ਪ੍ਰਾਹੁਣਿਆਂ ਨੂੰ ਅਸੀਂ ਰੋਕ ਲਿਆ ਸੀ, ਉਹ ਤਾਂ ਬਹੁਤ ਕਾਹਲੇ ਸੀ ਜਾਣ ਨੂੰ, ਪਰ ਅਸੀਂ ਕਿਹਾ ਕਿ ਤੁਸੀਂ ਰਹਿ ਪਓ ਇੱਕ ਰਾਤ। ਤੇ ਵਾਹਵਾ ਘਰ ਦੇ ਵਿੱਚ ਰੌਣਕ ਜਿਹੀ ਲੱਗ ਗਈ। ਵੇਖ ਲਾ, ਇੱਕ ਜੀਅ ਵੱਧ ਹੋ ਜੇ ਤੇ ਰੌਣਕ ਲੱਗ ਜਾਂਦੀ ਹੈ ਤੇ ਇੱਕ ਜੀਅ ਘੱਟ ਹੋ ਜੇ ਤੇ ਐਂ ਘਰ ਸੁੰਨਾ ਹੋ ਜਾਂਦਾ ਵਾ। ਤੇ ਚਾਰ ਪੰਜ ਜਣੇ ਆਏ ਸੀ ਭੂਆ ਜੀ, ਫੁੱਫੜ ਜੀ, ਉਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ, ਉਹ ਸ਼ਾਇਦ ਤੁਸੀਂ ਵੀਡੀਓ ਦੇ ਵਿੱਚ ਮਾੜੀ ਜਿਹੀ ਦੇਖੀ ਆ, ਤੇ ਆ ਗਏ ਸੀ। ਬਹੁਤ ਵਧੀਆ ਹੋਇਆ ਤੁਸੀਂ ਦੇਖ ਲਿਆ। ਤੇ ਇੱਥੇ ਮੈਂ ਪੂੜੀਆਂ ਵੇਲਣ ਡਈ ਸੀ, ਜੱਸ ਕੱਢਣ ਡਈ ਸੀ ਤੇ ਨਾਲੋਂ ਨਾਲ ਫੜਾਈ ਵੀ ਜਾਂਦੇ ਸੀ। ਤੇ ਲੋ, ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਵਲੌਗ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਦੁਪਹਿਰ ਦੇ ਖਾਣੇ 'ਚ ਅਸੀਂ ਸੇਵੀਆਂ ਬਣਾ ਲਈਆਂ ਸੀ, ਮਟਰ ਪਨੀਰ ਦੀ ਸਬਜ਼ੀ। ਹੁਣ ਉਹੀ ਸਬਜ਼ੀ ਸੀ, ਵੈਸੇ ਸੋਚਿਆ ਸੀ ਹੋਰ ਕੋਈ ਬਣਾ ਲਈਏ, ਪਰ ਫਿਰ ਕਹਿੰਦੇ ਵਾਧੂ ਪਈ ਆ, ਚਲੋ ਸਰ ਜਾਣਾ ਉਹਦੇ ਨਾਲ। ਤੇ ਟਾਈਮ ਇੱਥੇ ਵਾਹਵਾ ਹੋ ਗਿਆ ਸੀ, ਕਾਫੀ ਸਾਰਾ ਟਾਈਮ ਹੋ ਗਿਆ ਸੀ, ਮੇਰੇ ਖਿਆਲ ਨਾਲ 8, 8:30, 9 ਵਜੇ ਦਾ ਟਾਈਮ ਹੋ ਗਿਆ ਸੀ। ਅੱਜ ਲੇਟ ਹੀ ਹੋ ਗਏ, ਕੋਈ ਗੱਲਾਂ ਬਾਤਾਂ ਕਰਨ ਲੱਗ ਪਈਏ, ਤੁਹਾਨੂੰ ਪਤਾ ਟਾਈਮ ਲੰਘ ਹੀ ਜਾਂਦਾ ਐਵੇਂ। ਤੇ ਲਓ ਜੀ, ਤੁਸੀਂ ਵੀ ਖਾ ਲਓ, ਆਜੋ ਪੂੜੀਆਂ ਸਾਰੇ ਜਣੇ। ਤੇ ਲਓ ਜੀ, ਅੱਜ ਵਾਲਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਸੋ ਵੀਡੀਓ ਨੂੰ ਫੁੱਲ ਵਾਚ ਸਾਰੇ ਜਣੇ ਜ਼ਰੂਰ ਕਰਿਆ ਕਰੋ, ਪਿਆਰ ਦਿਆ ਕਰੋ, ਸਪੋਰਟ ਕਰਿਆ ਕਰੋ। ਤੇ ਚੈਨਲ ਤੇ ਜਿਹੜੇ ਨਵੇਂ ਆਉਂਦੇ ਹੁੰਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਜਿਹੜਾ ਵੀ ਕੋਈ ਵੀਡੀਓ ਦੇਖਦਾ ਹੈ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸੋ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ, ਟੇਕ ਕੇਅਰ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ।